ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਮਨ ਮੁਖ ਕਾਇਰ ਕਰੂਪ ਹੈ, ਬਿਨ ਨਾਵੈ ਨੱਕ ਨਾਹਿ। ਅਨ ਦਿਨ ਧੰਦੈ ਵਿਆਪਿਆ, ਸੁਪਨੈ ਭੀ ਸੁਖ ਨਾਹਿ। ਨਾਨਕ ਗੁਰਮੁਖ ਹੋਵਹਿ ਤਾ ਉਬਰਹਿ, ਨਾਹਿ ਤਾ ਬੱਧੇ ਦੁਖ ਸਹਾਹਿ।
ਨਾਨਕ ਗੁਰਮੁਖ ਹੋਵਹਿ ਤਾ ਉਬਰਹਿ, ਉਬਰਹਿ ਕਸ ਕੇ ਬੋਲਣਾ, ਨਾਹਿ ਤਾ ਬੱਧੇ ਦੁਖ ਸਹਾਹਿ।
ਨਾਨਕ ਗੁਰਮੁਖ ਹੋਵਹਿ ਤਾ ਉਬਰਹਿ, ਨਾਹਿ ਤਾ ਬੱਧੇ ਦੁਖ ਸਹਾਹਿ। ਮਹੱਲਾ ਤੀਜਾ। ਗੁਰਮੁਖ ਸਦਾ ਦਰ ਸੋਹਣੇ, ਗੁਰ ਕਾ ਸ਼ਬਦ ਕਮਾਹਿ।
ਹਾਂਜੀ, ਗੁਰ ਕਾ ਸ਼ਬਦ ਕਮਾਹਿ।
ਅੰਤਰ ਸਾਤ ਸਦਾ ਸੁਖ, ਦਰ ਸੱਚੈ ਸੋਭਾ ਪਾਹਿ। ਨਾਨਕ ਗੁਰਮੁਖ ਹਰ ਨਾਮ ਪਾਇਆ, ਸਹਜੇ ਸੱਚ ਸਮਾਹਿ। ਪੌੜੀ। ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰਮੁਖ ਪ੍ਰਹਿਲਾਦ, ਇੱਥੇ ਵਿਸਰਾਮ ਹੈ। ਜਾਪ ਹਰ, ਇੱਥੇ ਠਮਕ, ਗਤ ਪਾਈ, ਗਤ ਪੋਲਾ ਹੀ ਬੋਲਣਾ।
ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ, ਗੁਰਮੁਖ ਜਨਕ ਹਰ ਨਾਮ ਲਿਵ ਲਾਈ।
ਜਨਕ ਪਦ ਤੇ ਵਿਸਰਾਮ ਹੈ।
ਗੁਰਮੁਖ ਬਸਿਸ਼ਟ ਹਰ ਉਪਦੇਸ਼ ਸੁਣਾਈ।
ਇਹ ਵੀ ਬਸਿਸ਼ਟ ਤੇ ਹੀ ਵਿਸਰਾਮ ਹੈ ਪਦ।
ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ।
ਇਹ ਵਿਸਰਾਮ ਇਸ ਤਰ੍ਹਾਂ ਲਾਉਣਾ ਹੈ, ਬੇਨ ਗੁਰ ਇੱਥੇ ਠਮਕ, ਹਰ ਨਾਮ, ਇੱਥੇ ਵਿਸਰਾਮ ਹੈ। ਬੇਨ ਗੁਰ ਹਰ ਨਾਮ ਨਾ ਕਿਨੈ ਪਾਇਆ, ਇੱਥੇ ਠਮਕ, ਮੇਰੇ ਭਾਈ।
ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ। ਗੁਰਮੁਖ ਹਰ ਭਗਤ ਹਰ ਆਪ ਲਹਾਈ।
ਹਾਂਜੀ, ਗੁਰਮੁਖ ਹਰ ਭਗਤ ਹਰ ਆਪ ਲਹਾਈ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਓਸ ਨੂੰ ਸੁਖ ਨਾ ਉਪਜੈ,
ਉਸ ਨੂੰ ਸੁਖ ਨਾ ਉਪਜੈ।
ਭਾਵੈ ਸੋ ਗੇੜਾ ਆਵੋ ਜਾਉ।
ਭਾਵੈ, ਇੱਥੇ ਚਮਕ, ਸੌ ਗੇੜਾ ਆਵਾ ਜਾ।
ਨਾਨਕ ਗੁਰਮੁਖ ਸਹਿਜ ਮਿਲੈ, ਸੱਚੇ ਸਿਉ ਲਿਵ ਲਾਉ। ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਹੁ, ਜਿਤ ਸੇਵਿਐ ਜਨਮ ਮਰਨ ਦੁਖ ਜਾਏ, ਸਹਸਾ ਮੂਲ ਨਾ ਹੋਵਈ।
ਜਨਮ ਮਰਨ ਦੁਖ, ਇੱਥੇ ਠਮਕ ਲੱਗ ਜੇਗੀ। ਜਿਤ ਸੇਵਿਆ ਜਨਮ ਮਰਨ ਦੁਖ ਜਾਏ।
ਸਹਸਾ ਮੂਲ ਨਾ ਹੋਵਈ ਹਉਮੈ ਸ਼ਬਦ ਜਲਾਏ।
ਹਉਮੈ ਸ਼ਬਦ ਜਲਾਏ।
ਸ਼ਬਦ ਜਲਾਏ। ਕੂੜੈ ਕੀ ਪਾਲ ਵਿੱਚੋਂ ਨਿਕਲੈ, ਸੱਚ ਵਸੈ ਮਨ ਆਏ। ਅੰਤਰ ਸਾਂਤ ਮਨ ਸੁਖ ਹੋਏ, ਸੱਚ ਸੰਜਮ ਕਾਰ ਕਮਾਏ। ਨਾਨਕ ਪੂਰਾ ਕਰਮ ਸਤਿਗੁਰ ਮਿਲੈ, ਹਰ ਜੀਉ ਕਿਰਪਾ ਕਰੇ ਰਜਾਏ। ਪੌੜੀ। ਜਿਸ ਕੈ ਘਰ ਦੀਵਾਨ ਹਰ ਹੋਵੈ, ਤਿਸ ਕੀ ਮੁੱਠੀ ਵਿੱਚ ਜਗਤ ਸਭ ਆਇਆ।
ਠਮਕ ਤੇ ਨਾ ਥੋੜਾ ਜਿਹਾ ਇਸ਼ਾਰਾ ਦਿਆ ਕਰ। ਜਿਸ ਕੈ ਘਰ ਦੀਵਾਨ ਹਰ ਹੋਵੈ, ਇੱਥੇ ਵਿਸਰਾਮ, ਤਿਸ ਕੀ ਮੁੱਠੀ ਵਿੱਚ ਜਗਤ ਸਭ ਆਇਆ।
ਤਿਸ ਕੋ ਤਲਕੀ ਕਿਸੈ ਦੀ ਨਾਹੀ, ਹਰ ਦੀਵਾਨ ਸਭ ਆਣ ਪੈਰੀ ਪਾਇਆ।
ਹਾਂਜੀ, ਹਰ ਦੀਵਾਨ ਸਭ ਆਣ ਪੈਰੀ ਪਾਇਆ।
ਮਾਨਸਾ ਕਿਹੋ ਦੀਵਾਨ ਕੋਈ ਨਸ ਭਜ ਨਿਕਲੈ, ਹਰ ਦੀਵਾਨ ਕੋਈ ਕਿੱਥੈ ਜਾਇਆ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਮਾਨ
ਮਾਨਸਾ ਕਿਆਹੁ ਦੀਵਾਨ ਹੋ, ਕਿਆਹੁ ਉਚਾਰਨ ਕਰਨਾ, ਐੜਾ ਵਿੱਚ ਹੈ। ਮਾਨਸਾ ਕਿਆਹੁ ਦੀਵਾਨ ਹੋ, ਇੱਥੇ ਠਮਕ, ਕੋਈ ਨਸ ਭੱਜ ਨਿਕਲੈ। ਨਸ ਵੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਭੱਜ ਵੀ ਤੇ ਨਿਕਲੈ ਥੋੜਾ ਜਿਹਾ ਦਰਮਿਆਨਾ ਜਿਹਾ ਬੋਲਣਾ ਹੈ। ਮਾਨਸਾ ਕਿਆਹੁ ਦੀਵਾਨ ਹੋ, ਕੋਈ ਨਸ ਭੱਜ ਨਿਕਲੈ, ਹਰ ਦੀਵਾਨ ਹੋ, ਇੱਥੇ ਠਮਕ, ਕੋਈ ਕਿੱਥੈ ਜਾਇਆ।
ਸੋ ਐਸਾ ਹਰ ਦੀਵਾਨ ਵਸਿਆ ਭਗਤਾ ਕੈ ਹਿਰਦੈ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਸੋ ਐਸਾ ਹਰ ਦੀਵਾਨ, ਇੱਥੇ ਠਮਕ, ਵਸਿਆ ਭਗਤਾ ਕੈ ਹਿਰਦੈ।
ਤਿਨ ਰਹਿੰਦੇ ਕੁਹਦੇ ਆਣ ਸਭ ਭਗਤਾ ਅੱਗੈ
ਖਲਵਾ।
ਖਲਵਾਇਆ।
ਖਲਵਾਇਆ।
ਤਿਨ ਰਹਿੰਦੇ ਖੁਹਦੇ ਆਣ ਸਭ ਭਗਤਾ ਅੱਗੇ ਖਲਵਾਇਆ।
ਹਰ ਨਾਵੈ ਕੀ ਵਡਿਆਈ ਕਰਮ ਪ੍ਰਾਪਤ ਹੋਵੈ, ਗੁਰਮੁਖ ਵਿਰਲੈ ਕਿਨੈ ਧਿਆਇਆ।
ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜਗਤ ਮੁਆ, ਬਿਰਥਾ ਜਨਮ ਗਵਾਏ। ਦੂਜੈ ਭਾਇ ਆਤ ਦੁਖ ਲੱਗਾ, ਮਰ ਜੰਮੈ ਆਵੈ ਜਾਏ। ਵਿਸਟਾ ਅੰਦਰ ਵਾਸ ਹੈ, ਫਿਰ ਫਿਰ ਜੂਨੀ ਪਾਏ। ਨਾਨਕ ਬਿਨ ਨਾਵੈ ਜਮ ਮਾਰਸੀ, ਅੰਤ ਗਿਆ ਪਛਤਾਏ। ਮਹੱਲਾ ਤੀਜਾ। ਇਸ ਜਗ ਮਹਿ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਸਭ ਘਟ ਭੋਗਵੈ ਅਲਿਪਤ ਰਹੈ, ਅਲਖ ਨ ਲਖਣਾ ਜਾਈ। ਪੂਰੇ ਗੁਰ ਵੇਖਾਲਿਆ, ਸਭ ਦੇ ਸੋਝੀ ਪਾਈ, ਸਭ ਦੇ ਸੋਝੀ ਪਾਈ।
ਪੁਰਖੈ ਸੇਵਹਿ ਸੇ ਪੁਰਖ ਹੋਵਹਿ, ਜਿਨੀ ਹਉਮੈ ਸ਼ਬਦ ਜਲਾਈ। ਤਿਸ ਕਾ ਸਰੀਕ ਕੋ ਨਹੀਂ, ਨਾ ਕੋ ਕੰਟਕ ਵੈਰਾਈ। ਤਿਸ ਕਾ ਸਰੀਕ, ਇੱਥੇ ਠਮਕ, ਕੋ ਨਹੀਂ, ਇੱਥੇ ਵਿਸਰਾਮ, ਨਾ ਕੋ ਕੰਟਕ ਵੈਰਾਈ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੈ ਨਾ ਜਾਈ। ਅਨ ਦਿਨ ਸੇਵਕ ਸੇਵਾ ਕਰੇ, ਹਰ ਸੱਚੇ ਕੇ ਗੁਣ ਗਾਈ। ਨਾਨਕ ਵੇਖ ਵਿਗਸਿਆ, ਹਰ ਸੱਚੇ ਕੀ ਵਡਿਆਈ। ਵਿਗਸਿਆ ਪਦ ਪੋਲਾ ਹੀ ਉਚਾਰਨ ਕਰਨਾ। ਪੌੜੀ। ਜਿਨ ਕੈ ਹਰ ਨਾਮ ਵਸਿਆ ਸਦ ਹਿਰਦੈ, ਹਰ ਨਾਮੋ ਤਿਨ ਕੋ ਰਖਣ ਹਾਰਾ। ਹਰ ਨਾਮ ਪਿਤਾ ਹਰ ਨਾਮੋ ਮਾਤਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਵੈ ਨਾਲ ਗੱਲਾ, ਹਰ ਨਾਵੈ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ। ਹਰ ਨਾਮ ਹਮਾਰੀ ਸੰਗਤ ਅਤ ਪਿਆਰੀ, ਹਰ ਨਾਮ ਕੋਲ ਹਰ ਨਾਮ ਪਰਵਾਰਾ। ਜਨ ਨਾਨਕ ਕਉ ਹਰ ਨਾਮ ਹਰ ਗੁਰ ਦੀਆ। ਇਹ ਵਿਸਰਾਮ ਇੱਥੇ ਲਾਉਣਾ ਹੈ। ਜਨ ਨਾਨਕ ਕਉ, ਇੱਥੇ ਠਮਕ, ਹਰ ਨਾਮ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਹਰ ਗੁਰ ਦੀਆ, ਇੱਥੇ ਵਿਸਰਾਮ। ਹਰ ਹਲਤ ਪਲਤ ਸਦਾ ਕਰੇ ਨਿਸਤਾਰਾ।
ਸ਼ਲੋਕ ਮਹੱਲਾ ਤੀਜਾ। ਜਿਨ ਕੋ ਸਤਿਗੁਰ ਭੇਟਿਆ ਸੇ ਹਰ ਕੀਰਤ ਸਦਾ ਕੁਮਾਹਿ। ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ, ਸੱਚੈ ਸ਼ਬਦ ਸਮਾਹਿ। ਕੋਲ ਉਧਾਰਹਿ ਆਪਣਾ, ਮੋਖ ਪਦਵੀ ਆਪੇ ਪਾਹਿ। ਪਰ ਬ੍ਰਹਮ ਤਿਨ ਕੋ ਸੰਤੁਸ਼ਟ ਭਇਆ, ਜੋ ਗੁਰ ਚਰਣੀ ਜਨ ਪਾਹਿ। ਜਨ ਨਾਨਕ ਹਰ ਕਾ ਦਾਸ ਹੈ, ਕਰ ਕਿਰਪਾ ਹਰ ਲਾਜ ਰਖਾਹਿ।
ਕਰ ਕਿਰਪਾ ਹਰ, ਇੱਥੇ ਠਮਕ ਲੱਗ ਜਾਏਗੀ, ਲਾਜ ਰਖਾ ਹੈ।
ਜਨ ਨਾਨਕ ਹਰ ਕਾ ਦਾਸ ਹੈ, ਕਰ ਕਿਰਪਾ ਹਰ ਲਾਜ ਰਖਾਹਿ। ਮਹੱਲਾ ਤੀਜਾ। ਹਉਮੈ ਅੰਦਰ ਖੜਕ ਹੈ, ਖੜਕੇ ਖੜਕ ਵਿਹਾਇ। ਹਉਮੈ ਵੱਡਾ ਰੋਗ ਹੈ,
ਹਉਮੈ ਵੱਡਾ ਰੋਗ ਹੈ।
ਹਉਮੈ ਵੱਡਾ ਰੋਗ ਹੈ, ਮਰ ਜੰਮੈ ਆਵੈ ਜਾਏ। ਜਿਨ ਕੋ ਪੂਰਬ ਲਿਖਿਆ, ਤਿਨਾ ਸਤਿਗੁਰ ਮਿਲਿਆ ਪ੍ਰਭ ਆਏ।
ਨਾਨਕ ਗੁਰ ਪ੍ਰਸਾਦੀ ਉਬਰੇ ਹਉਮੈ ਸ਼ਬਦ ਜਲਾਏ। ਪੌੜੀ। ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ ਅਵਨਾਸੀ।
ਅਗੋਚਰ ਤੇ ਹਰ ਨਾਮ ਹਮਾਰਾ, ਇੱਥੇ ਠਮਕ, ਪ੍ਰਭ ਅਵਗਤ ਅਗੋਚਰ, ਇਸ ਨੂੰ ਅਬਿਗਤ ਨਹੀਂ ਕਹਿਣਾ, ਪ੍ਰਭ ਅਵਗਤ ਅਗੋਚਰ, ਇੱਥੇ ਵਿਸਰਾਮ ਹੈ।
ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ ਅਵਨਾਸੀ ਪੁਰਖ ਵਿਧਾਤਾ। ਹਰ ਨਾਮ ਹਮ ਸਰੇਵਹਿ ਹਰ ਨਾਮ ਹਮ ਪੂਜਹਿ ਹਰ ਨਾਮੇ ਹੀ ਮਨ ਰਾਤਾ।
ਜੀ, ਹਰ ਨਾਮ ਹਮ ਸਰੇਵ ਹੈ, ਹਰ ਨਾਮ ਹਮ ਪੂਜੈ ਹੈ, ਇੱਥੇ ਵਿਸਰਾਮ। ਹਰ ਨਾਮੇ ਹੀ ਮਨ ਰਤਾ।
ਹਰ ਨਾਮੈ ਜੇ ਵਡ ਕੋਈ ਅਵਰ ਨ ਸੂਝੈ ਹਰ ਨਾਮੋ ਅੰਤ ਛਡਾਤਾ। ਹਰ ਨਾਮ ਦੀਆ ਗੁਰ ਪਰ ਉਪਕਾਰੀ ਧੰਨ ਧੰਨ ਗੁਰੂ ਕਾ ਪਿਤਾ ਮਾਤਾ।
ਇਹ ਪਰਉਪਕਾਰੀ ਹੀ ਕਹਿਣਾ, ਕਈ ਅਣਜਾਣ ਪਾਠੀ ਸਿੰਘ ਪਰੋਪਕਾਰੀ ਕਹਿ ਜਾਂਦੇ ਨੇ। ਪਰ ਅਤੇ ਉਪਕਾਰੀ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਹਉ ਸਤਿਗੁਰ ਆਪਣੇ ਕੋ ਸਦਾ ਨਮਸਕਾਰੀ।
ਜੀ ਹਾਂ, ਸਤਿਗੁਰ ਆਪਣੇ ਕਉ ਸਦਾ ਨਮਸਕਾਰੀ।
ਜਿਤ ਮਿਲਿਐ ਹਰ ਨਾਮ ਮੈਂ ਜਾਤਾ। ਸ਼ਲੋਕ।
ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੇਵ ਨਾ ਕੀਨੀਆ, ਹਰ ਨਾਮ ਨਾ ਲੱਗੋ ਪਿਆਰ। ਸਬਦੈ ਸਾਧ ਨਾ ਆਇਓ,
ਸਬਦੈ ਸਾਧ ਨ ਆਇਓ।
ਮਰ ਜਨਮੈ ਵਾਰੋ ਵਾਰ। ਮਨਮੁਖ ਅੰਧ ਨਾ ਚੇਤਈ, ਕਿਤ ਆਇਆ ਸਹਿਸਾਰ।
ਹਾਂਜੀ, ਮਨਮੁਖ ਅੰਧ ਨਾ ਚਿੱਤਈ, ਅੰਧ ਨਾ ਚਿੱਤਈ ਨਹੀਂ ਕਹਿਣਾ ਹੈ।
ਕਿਤ ਆਇਆ ਸਹਿਸਾਰ। ਨਾਨਕ ਜਿਨ ਕਉ ਨਦਰ ਕਰੇ, ਸੇ ਗੁਰਮੁਖ ਲੰਘੇ ਪਾਰ। ਮਹੱਲਾ ਤੀਜਾ। ਇੱਕੋ ਸਤਿਗੁਰ ਜਾਗਤਾ, ਹੋਰ ਜਗ ਸੂਤਾ ਮੋਹ ਪਿਆਸ। ਸਤਿਗੁਰ ਸੇਵਨ ਜਾਗਨ ਸੇ, ਜੋ ਰਤੇ ਸਚ ਨਾਮ ਗੁਣ ਤਾਸ। ਮਨਮੁਖ ਅੰਧ ਨਾ ਚੇਤਨੀ,
ਮਨਮੁਖ ਅੰਧ ਨਾ ਚਿੱਤਨੀ।
ਜਨਮ ਮਰ ਹੋਹਿ ਬਿਨਾਸ। ਨਾਨਕ ਗੁਰਮੁਖ ਤਿਨੀ ਨਾਮ ਧਿਆਇਆ, ਜਿਨ ਕਉ ਧੁਰ ਪੂਰਬ ਲਿਖਿਆਸ। ਪੌੜੀ। ਹਰ ਨਾਮ ਹਮਾਰਾ ਭੋਜਨ 36 ਪ੍ਰਕਾਰ।
ਹਾਂਜੀ, ਹਰ ਨਾਮ ਹਮਾਰਾ ਭੋਜਨ, ਇੱਥੇ ਠਮਕ, 36 ਪ੍ਰਕਾਰ।
ਜਿਤ ਖਾਇਐ ਹਮ ਕਉ ਤ੍ਰਿਪਤ ਭਈ।
36 ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ 36 ਇਸ ਤਰ੍ਹਾਂ ਬੋਲਣਾ।
ਹਰ ਨਾਮ ਹਮਾਰਾ ਪੈਣਨ, ਜਿਤ ਫਿਰ ਨੰਗੇ ਨਾ ਹੋਵੈ।
ਜਿੱਤ ਕੱਸ ਕੇ ਨਹੀਂ ਬੋਲਣਾ।
ਜਿਤ
ਹਰ ਨਾਮ ਹਮਾਰਾ ਪਹਿਨਣ, ਇੱਥੇ ਠਮਕ, ਜਿਤ ਇੱਥੇ ਯਮਕ ਲਾ ਕੇ ਬੋਲਣਾ, ਫਿਰ ਨੰਗੇ ਨਾ ਹੋਵਹਿ।
ਹੋਰ ਪੈਣਨ ਕੀ ਹਮਾਰੀ ਸਰਦਾ ਗਈ।
ਸਰਦ ਸਰਦਾ ਨਹੀਂ, ਹੋਰ ਪਹਿਨਣ ਕੀ ਹਮਾਰੀ ਸਰਦ ਗਈ।
ਸਰਦ ਗਈ। ਹਰ ਨਾਮ ਹਮਾਰਾ ਵਣਜ, ਹਰ ਨਾਮ ਵਾਪਾਰ।
ਹਰ ਨਾਮੇ ਕੀ ਹਮ ਕਉ ਸਤਿਗੁਰ ਕਾਰ ਕੁਨੀ ਦੀ।
ਕੁੰਨੀ ਨਹੀਂ ਕਹਿਣਾ, ਪੋਲਾ ਹੀ ਬੋਲਣਾ।
ਕੁਨੀ ਕਾਰ ਕੁਨੀ।
ਕਾਰਕੁਨੀ, ਕਾਰ ਕਾਰ ਕਾਰਦਾਰੀ।
ਕਾਰ ਕੁਨੀ।
ਹਰ ਨਾਮ ਹਮਾਰਾ ਵਣਜ, ਇੱਥੇ ਠਮਕ। ਹਰ ਨਾਮ ਵਾਪਾਰ, ਇੱਥੇ ਵਿਸਰਾਮ। ਹਰ ਨਾਮੈ ਕੀ ਹਮ ਕਉ, ਇੱਥੇ ਠਮਕ, ਸਤਿਗੁਰ ਕਾਰਕੁਨੀ ਦੀ।
ਦੀ। ਹਰ ਨਾਮੈ ਕਾ ਹਮ ਲੇਖਾ ਲਿਖਿਆ, ਸਭ ਜਮ ਕੀ ਅਗਲੀ ਕਾਣ ਗਈ। ਹਰ ਕਾ ਨਾਮ ਗੁਰਮੁਖ ਕਿਨੈ ਵਿਰਲੇ ਧਿਆਇਆ, ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।